ਬਖਸ਼ੀਆਂ ਰੂਹਾਂ ਵਾਲੇ ਸਾਧੂ ਵਿਰਲੇ ਜਗ ਆਉਂਦੇ ਨੇ। ਧੰਨ ਧੰਨ ਪਿਆਰੇ ਬਾਬਾ ਕੁੰਦਨ ਸਿੰਘ ਜੀ, ਜਸ ਤੁਹਾਡਾ ਦੇਵਤੇ ਵੀ ਗਾਉਂਦੇ ਨੇ। ਬਖਸ਼ੀਆਂ ਰੂਹਾਂ ਵਾਲੇ ਸਾਧੂ ਵਿਰਲੇ ਜਗ ਆਉਂਦੇ ਨੇ। ਕਲਯੁਗ ਦੇ ਤੱਤੇ ਝੋਲਿਆਂ ਵਿੱਚ ਠੰਡ ਵਰਤਾਉਂਦੇ ਨੇ। ਗੁਰੂ ਗ੍ਰੰਥ ਸਾਹਿਬ ਜਾਨ ਪ੍ਰਤੱਖ ਗੁਰੂ ਜੀਵਨ ਸੇਵਾ ਕਮਾਉਂਦੇ ਨੇ। ਜਪਜੀ ਪੜ੍ਹੋ, ਸੁਖਮਨੀ ਚਿੱਤ ਲਾਵੋ, ਹਰ ਇੱਕ ਨੂੰ ਸਿਖਾਉਂਦੇ ਨੇ। ਸੇਵਾ ਸਿਮਰਨ ਸੰਗਤਾਂ ਜੋੜ ਕੇ ਗੁਰੂ ਚਰਨੀ ਗੰਢ ਪਾਉਂਦੇ ਨੇ। ਬਖਸ਼ੀਆਂ ਰੂਹਾਂ ਵਾਲੇ ਸਾਧੂ ਵਿਰਲੇ ਜਗ ਆਉਂਦੇ ਨੇ। ਕੋਮਲ ਹਿਰਦੇ ਗਰੀਬੀ ਵੇਸ ਧਾਰ ਪੂਰੀ ਆਰਜਾ ਬਿਤਾਉਂਦੇ ਨੇ। ਇੱਕ ਇੱਕ ਬਚਨ ਅਟਲ ਹੁੰਦਾ, ਸਹਿਜ ਸੁਭਾਅ ਵਰਤਾਉਂਦੇ ਨੇ। ਜਿਸ ਪਾਸੇ ਨੂਰੀ ਦ੍ਰਿਸ਼ਟ ਪਾ ਦੇਣ, ਇੱਕ ਅੰਮ੍ਰਿਤ ਹੀ ਵਰਸਾਉਂਦੇ ਨੇ। ਗੁਰੂ ਦਰ ਤੋਂ ਕੋਈ ਖਾਲੀ ਕੋਈ ਨਾ ਜਾਏ, ਗੁਰੂ ਦਰ ਤੋਂ ਖਾਲੀ ਕੋਈ ਨਾ ਜਾਏ, ਐਸੀ ਬਿਧ ਬਣਾਉਂਦੇ ਨੇ। ਬਖਸ਼ੀਆਂ ਰੂਹਾਂ ਵਾਲੇ ਸਾਧੂ ਵਿਰਲੇ ਜਗ ਆਉਂਦੇ ਨੇ। ਧੰਨ ਬਾਬਾ ਕੁੰਦਨ ਸਿੰਘ ਜੀ, ਜਸ ਤੁਹਾਡਾ ਦੇਵਤੇ ਵੀ ਗਾਉਂਦੇ ਨੇ। ਲੱਖਾਂ ਔਗਣ ਪਿਛਾਂਹ ਪਾਏ ਕੇ ਬਖਸ਼ਿਸ਼ਾਂ ਹੀ ਵਰਤਾਉਂਦੇ ਨੇ। ਸੰਗੀਆਂ ਸੇਵਕਾਂ ਦੇ ਸੁੱਖਾਂ ਖਾਤਰ ਦੁੱਖ ਤਨ ਤੇ ਹੰਢਾਉਂਦੇ ਨੇ। ਦਰਗਾਹੀ ਖਜ਼ਾਨਿਆਂ ਦੇ ਹੋ ਮਾਲਕ, ਇੱਕ ਭੋਰਾ ਨਾ ਚਿਨਾਉਂਦੇ ਨੇ। ਬਚਨ ਕਰ ਇੱਕ ਰਹਿਮਤ ਦਾ, ਜਨਮਾਂ ਦੇ ਦਲਿੱਦਰ ਮਿਟਾਉਂਦੇ ਨੇ। ਬਖਸ਼ੀਆਂ ਰੂਹਾਂ ਵਾਲੇ ਸਾਧੂ ਵਿਰਲੇ ਜਗ ਆਉਂਦੇ ਨੇ। ਸਭਨਾਂ ਦਿਲਾਂ ਦੇ ਜਾਣਨ ਹਾਰੇ ਸੰਸੇ ਭਰਮ ਮਿਟਾਉਂਦੇ ਨੇ। ਕਥਨੀ ਨਹੀਂ ਕਰਨੀ, ਕਥਨੀ ਨਹੀਂ ਕਰਨੀ, ਕਥਨੀ ਨਹੀਂ ਕਰਨੀ, ਕਰਨੀ ਕਰਨੀ, ਮੁਰਸ਼ਿਦ ਹੁਕਮ ਬਜਾਉਂਦੇ ਨੇ। ਛੋਟੇ ਵਿਹੰਗਮਾਂ ਨੂੰ ਸਿਖਾ ਗੁਰੂ ਕੀਰਤਨ, ਛੋਟੇ ਵਿਹੰਗਮਾਂ ਨੂੰ ਸਿਖਾ ਗੁਰ ਕੀਰਤਨ, ਲੋਹੋਂ ਲਾਲ ਬਣਾਉਂਦੇ ਨੇ। ਸੰਗਤਾਂ ਦਾ ਲੋਕ ਪਰਲੋਕ ਸਵਾਰ ਜਨਕ ਰਾਜ ਵਰਤਾਉਂਦੇ ਨੇ। ਬਖਸ਼ੀਆਂ ਰੂਹਾਂ ਵਾਲੇ ਸਾਧੂ ਵਿਰਲੇ ਜਗ ਆਉਂਦੇ ਨੇ। ਸਾਧੂ ਸੰਗਤ, ਸੰਗਤ ਜੀ, ਸਾਧੂ ਸੰਗਤ ਦਾ ਫਾਇਦਾ ਕੀ ਹੈ? ਸਾਧੂ ਸੰਗਤ ਕਲਯੁਗ ਵਿੱਚ ਨਿਰੰਕਾਰ ਨਾਲ ਹੈ ਜੋੜਦੀ। ਸਾਧੂ ਸੰਗਤ ਕਲਯੁਗ ਵਿੱਚ ਨਿਰੰਕਾਰ ਨਾਲ ਹੈ ਜੋੜਦੀ। ਸੇਵਾ ਸਿਮਰਨ ਦਾਤਾਂ ਪਾ ਝੋਲੀ, ਪਾਪਾਂ ਵਿਕਾਰਾਂ ਤੋਂ ਹੈ ਹੋੜਦੀ। ਅੰਮ੍ਰਿਤ ਵੇਲਾ ਦ੍ਰਿੜ ਕਰਾ ਕੇ, ਅੰਮ੍ਰਿਤ ਵੇਲਾ ਦ੍ਰਿੜ ਕਰਾ ਕੇ ਗੁਰੂ ਨਾਨਕ ਨਾਲੋਂ ਟੁੱਟੀ ਜੋੜਦੀ। ਸਦਕੇ ਜਾਈਏ ਐਸੇ ਸਾਧੂਆਂ ਤੋਂ, ਸਦਕੇ ਜਾਈਏ ਐਸੇ ਸਾਧੂਆਂ ਤੋਂ, ਚਰਨ ਧੂੜ ਕੁੱਲ ਸ੍ਰਿਸ਼ਟੀ ਲੋਚਦੀ। ਬਖਸ਼ੀਆਂ ਰੂਹਾਂ ਵਾਲੇ ਸਾਧੂ ਵਿਰਲੇ ਜਗ ਆਉਂਦੇ ਨੇ। ਧੰਨ ਪਿਆਰੇ ਬਾਬਾ ਕੁੰਦਨ ਸਿੰਘ ਜੀ, ਜਸ ਤੁਹਾਡਾ ਦੇਵਤੇ ਵੀ ਗਾਉਂਦੇ ਨੇ। ਧੰਨ ਪਿਆਰੇ ਬਾਬਾ ਕੁੰਦਨ ਸਿੰਘ ਜੀ, ਜਸ ਤੁਹਾਡਾ ਦੇਵਤੇ ਵੀ ਗਾਉਂਦੇ।
ਸਤ ਸਤ ਹਰ ਸਤ, ਸਤ ਸਤੇ ਸਤ ਭਣੀਐ। ਦੂਸਰ ਆਨ ਨ ਅਵਰ, ਪੁਰਖ ਪਉ ਰਤਨ ਸੁਣੀਐ। ਅੰਮ੍ਰਿਤ ਹਰ ਕੋ ਨਾਮ ਲੈਤ, ਮਨ ਸਭ ਸੁਖ ਪਾਏ। ਜਿਹ ਰਸਨ ਚਾਖਿਓ, ਤਿਹ ਜਨ ਤ੍ਰਿਪਤ ਅਘਾਏ। ਜੇ ਠਾਕੁਰ ਸੋ ਪ੍ਰਸੰਨ ਭਇਓ, ਸਤ ਸੰਗਤ ਤੇ ਪਿਆਰ। ਹਰ ਗੁਰ ਨਾਨਕ ਜਿਨ ਪਰਸਿਓ, ਤਿਨ ਸਭ ਕੁਲ ਕੀਓ ਉਧਾਰ। ਦ੍ਰਿਸ਼ਟ ਤਰਤ ਤਮ ਹਰਨ, ਦੇਹਨ ਅਘ ਪਾਪ ਪ੍ਰਨਾਸਨ। ਸ਼ਬਦ ਸੂਰ ਬਲਵੰਤ, ਕਾਮ ਅਰ ਕ੍ਰੋਧ ਵਿਨਾਸਨ। ਲੋਭ ਮੋਹ ਵਸ ਕਰਨ, ਸਰਨ ਜਾਚਕ ਬ੍ਰਤ ਪਾਲਨ। ਆਤਮ ਰੰਗਤ ਸੰਗ ਰਹਿਨ, ਕਹਿਨ ਅੰਮ੍ਰਿਤ ਕਲ ਟਾਲਨ। ਸਤਿਗੁਰੂ ਕਲ ਸਤਿਗੁਰ ਤਿਲਕ, ਸਤ ਲਾਗੈ ਸੋ ਪੈ ਤਰੈ। ਗੁਰ ਜਗਤ ਫਿਰਨ ਸਿੰਹ ਅੰਗਰੋ, ਰਾਜ ਜੋਗ ਲੇਹ ਨਾ ਕਰੈ। ਧਰਮ ਕਰਮ ਪੂਰੈ ਸਤਿਗੁਰ ਪਾਈ ਹੈ। ਜਾ ਕੀ ਸੇਵਾ ਸਿੱਧ ਸਾਧ ਮੁਨਿ ਜਨ ਸੁਰ ਨਰ, ਜਾਚੈ ਸਬਦ ਸਾਰ ਏਕ ਲਿਵ ਲਾਈ ਹੈ। ਫੁਨ ਜਾਣੈ ਕੋ ਤੇਰਾ ਪਾਰ, ਨਿਰਭਉ ਨਿਰੰਕਾਰ। ਅਕਥ ਕਥਨ ਹਾਰ ਤੁਝੇ ਬੁਝਾਈ ਹੈ। ਭਰਮ ਭੂਲੇ ਸੰਸਾਰ, ਛੂਟੋ ਜੂਨੀ ਸੰਗਾਰ। ਜਮ ਕੋ ਨ ਡੰਡ ਕਾਲ ਗੁਰਮਤਿ ਧਿਆਈ ਹੈ। ਮਨ ਪ੍ਰਾਨੀ ਮੁਗਧ ਵਿਚਾਰ, ਅਹਿਨਿਸ ਜਪ ਧਰਮ ਕਰਮ ਪੂਰੈ ਸਤਿਗੁਰ ਪਾਈ ਹੈ। ਅਗੰਮ ਅਨੰਤ ਅਨਾਦ ਆਦ ਜਿਸ ਕੋਇ ਨ ਜਾਣੈ। ਸਿਵ ਬਿਰੰਚ ਧਰ ਧਿਆਨ, ਨਿਤੈ ਜਿਸ ਵੇਦ ਬਖਾਨੈ। ਨਿਰੰਕਾਰ ਨਿਰਵੈਰ, ਅਵਰ ਨਹੀਂ ਦੂਸਰ ਕੋਈ। ਭੰਜਨ ਗੜਨ ਸਮਰਥ, ਤਰਨ ਤਾਰਨ ਪ੍ਰਭ ਸੋਈ। ਨਾਨਾ ਪ੍ਰਕਾਰ ਜਿਨ ਜਗ ਕੀਓ, ਜਨ ਮਥੁਰਾ ਰਸਨਾ ਰਸੈ। ਸ੍ਰੀ ਸਤਿਨਾਮ ਕਰਤਾ ਪੁਰਖ ਗੁਰੂ ਰਾਮਦਾਸ ਚਿਤੈ ਬਸੈ। ਕਨਹਰ ਬੂੰਦ ਬਸੋ ਰੋਮਾਵਲ, ਕੁਸੁਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲੇ ਉਨੇ ਜੋ ਗਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲੇ ਉਨੇ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ।
ਧੰਨ ਗੁਰੂ ਨਾਨਕ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਵੀ ਜੀ ਲੁਧਿਆਣੇ ਤੋਂ ਉਚੇਚੇ ਤੌਰ ਤੇ, ਅਕਸਰ ਤੁਸੀਂ ਇਹਨਾਂ ਨੂੰ ਅੰਮ੍ਰਿਤ ਵੇਲੇ ਗੁਰੂ ਰਾਮਦਾਸ ਜੀ ਦੇ ਦਰ ਤੇ ਸਵਈਆਂ ਦੀ ਹਾਜ਼ਰੀ ਭਰਦਿਆਂ ਦੇਖਿਆ ਹੋਵੇਗਾ। ਅੱਜ ਇਸ ਸਥਾਨ ਤੇ ਬਾਬਾ ਜੀ ਦੀ ਸ਼ਤਾਬਦੀ ਤੇ ਹਾਜ਼ਰੀ ਭਰਨ ਆਏ ਨੇ। ਕਵੀ ਜੀ, ਜੀ ਆਇਆਂ ਨੂੰ। ਇੱਕ ਸ਼ਬਦ ਦੀ ਹਾਜ਼ਰੀ ਸਾਰੇ ਚੱਬੇ ਦੇ ਗੁਰਮੁਖ ਪਿਆਰੇ ਰਲ ਕੇ।